ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ। ਤਾਂ ਤਸਵੀਰ ਦੇਖੋ, ਜੈਕਾਰਿਆਂ ਦੀ ਗੂੰਜ ਦੇ ਨਾਲ ਸਰਸਾ ਨੂੰ ਪਾਰ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਇਹ ਸ਼ਿੱਦਤ, ਇਹ ਸਮਰਪਣ ਸ਼ਹੀਦਾਂ ਦੇ ਲਈ ਹੈ, ਕਿਉਂਕਿ ਸੱਤ ਸਾਲ ਤੇ ਨੌਂ ਸਾਲ ਦੇ ਇਹਨਾਂ ਸ਼ਹੀਦਾਂ ਨੇ ਸਿੱਖ ਕੌਮ ਦੀ ਨੀਂਹ ਨੂੰ ਹੋਰ ਪੱਕਾ ਕਰ ਦਿੱਤਾ ਸੀ। ਤਾਂ ਤਸਵੀਰ ਦੇਖੋ, ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਸਰਸਾ ਨੂੰ ਪਾਰ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ, ਆਪਣੇ ਆਪ ਦੇ ਵਿੱਚ ਬਹੁਤ ਦਿਲਚਸਪ ਤਸਵੀਰਾਂ ਨੇ ਸਰਸਾ ਨਦੀ ਪਾਰ ਕਰਨ ਦੀਆਂ। ਉਸੇ ਤਰਜ਼ ਤੇ ਸਰਸਾ ਨਦੀ ਪਾਰ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਮਾਤਾ ਗੁਜਰੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਕਿਸੇ ਟਾਈਮ ਸਰਸਾ ਪਾਰ ਕੀਤੀ ਹੋਵੇ। ਤਾਂ ਤਸਵੀਰ ਦੇਖੋ, ਜੈਕਾਰਿਆਂ ਦੀ ਗੂੰਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ। ਤਾਂ ਇਹ ਤਸਵੀਰ ਦੇਖੋ, ਪੰਜ ਪਿਆਰੇ ਨਜ਼ਰ ਆ ਰਹੇ ਨੇ। ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ। ਜੈਕਾਰੇ ਜਿਹੜੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਸੰਗਤ ਦਾ ਜਾਹੋ ਜਲਾਲ ਦੇਖ ਸਕਦੇ ਹੋ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਜੈਕਾਰਿਆਂ ਦੀ ਗੂੰਜ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤ ਮੌਜੂਦ ਹੈ। ਤਾਂ ਦੇਖ ਸਕਦੇ ਹੋ, ਇਹ ਬਹੁਤ ਅਲੌਕਿਕ ਦ੍ਰਿਸ਼ ਹੈ, ਬਹੁਤ ਅਲੌਕਿਕ ਤਸਵੀਰਾਂ ਨੇ। ਵੱਡੀ ਤਾਦਾਦ ਦੇ ਵਿੱਚ ਔਰਤਾਂ ਮੌਜੂਦ ਨੇ। ਦੇਖੋ ਤੁਸੀਂ, ਸਰਸਾ ਪਾਰ ਕਰਨ ਦੀਆਂ ਇਹ ਤਸਵੀਰਾਂ ਨੇ। ਉਸੇ ਤਰ੍ਹਾਂ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਨੇ ਕਿਸੇ ਵੇਲੇ ਸਰਸਾ ਪਾਰ ਕੀਤੀ ਹੋਏਗੀ, ਪਰ ਇਹ ਤਸਵੀਰ ਬਹੁਤ ਖੂਬਸੂਰਤ ਹੈ। ਕੁੰਮਾ ਮਸ਼ਕੀ ਦੀ ਛੰਨ ਚ ਜਾਇਆ ਜਾਊਗਾ। ਉਸ ਤੋਂ ਬਾਅਦ ਇੱਕ ਰਾਤ ਮਾਤਾ ਗੁਜਰ ਕੌਰ ਕੁੰਮਾ ਮਸ਼ਕੀ ਦੀ ਛੰਨ ਚ ਰੁਕਦੇ ਨੇ, ਤਾਂ ਉਸ ਤੋਂ ਬਾਅਦ ਅੱਗੇ ਸਹੇੜੀ ਜਾਇਆ ਜਾਂਦਾ, ਤਾਂ ਉਸ ਤੋਂ ਬਾਅਦ ਮੋਰਿੰਡਾ ਇੱਕ ਦਿਨ ਕੈਦ ਕੀਤਾ ਜਾਂਦਾ, ਤਾਂ ਫਿਰ ਸਰਹੰਦ ਦੇ ਵਿੱਚ ਸ਼ਹਾਦਤ ਹੁੰਦੀ ਆ। ਤਾਂ ਇਹ ਤਸਵੀਰ ਦੇਖੋ, ਅਲੌਕਿਕ ਤਸਵੀਰਾਂ ਨੇ। ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ, ਸੰਗਤ ਹੀ ਸੰਗਤ ਜਿਹੜੀ ਆ ਉਹ ਤੁਹਾਨੂੰ ਨਜ਼ਰ ਆ ਰਹੀ ਹੈ ਤਸਵੀਰਾਂ ਦੇ ਵਿੱਚ। ਤਾਂ ਪਿਆਰ ਆ ਦੇਖੋ ਤੁਸੀਂ, ਇਹ ਦੇਖੋ ਬੱਚੇ, ਬੱਚਿਆਂ ਨੂੰ ਗੋਦੀ 'ਚ ਲੈ ਕੇ ਸਰਸਾ ਪਾਰ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਆਪਣੀ ਪੀੜ੍ਹੀ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਸ਼ਹੀਦਾਂ ਦੇ ਬਾਰੇ। ਤਾਂ ਇਹ ਤਸਵੀਰ ਬਹੁਤ ਸੋਹਣੀ ਹੈ। ਵੱਡੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ। ਸੰਗਤ ਸਰਸਾ ਪਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਉਸੇ ਤਰ੍ਹਾਂ ਸੰਗਤ ਸਰਸਾ ਪਾਰ ਕਰ ਰਹੀ ਆ।
ਜਦੋਂ ਕਿਸੇ ਸਮੇਂ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਪਾਰ ਕੀਤੀ ਸੀ। ਤਾਂ ਇਹ ਤਸਵੀਰ ਦੇਖੋ, ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਉਸੇ ਤਰਜ਼ ਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਤੋਂ ਇਹ ਅਲੌਕਿਕ ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ ਆ, ਜੋ ਕਿ ਗੁਰਦੁਆਰਾ ਸ਼੍ਰੀ ਕੁੰਮਾ ਮਾਸ਼ਕੀ ਦੀ ਛੰਦ ਤੇ ਜਾ ਕੇ ਸਮਾਪਤ ਹੁੰਦਾ। ਤਾਂ ਤਿੰਨ ਟੁਕੜਿਆਂ ਦੇ ਵਿੱਚ ਪਰਿਵਾਰ ਬੰਟਦਾ ਹੈ। ਤਾਂ ਚਾਲੀ ਸਿੰਘਾਂ ਦਾ ਜਥਾ ਜਿਹੜਾ ਉਹ ਘੋੜਸਵਾਰਾਂ ਦਾ ਉਹ ਗੁਰਦੁਆਰਾ ਗੜੀ ਸਾਹਿਬ ਲਈ ਰਵਾਨਾ ਹੁੰਦਾ। ਤਾਂ ਤਸਵੀਰ ਦੇਖੋ, ਤਾਂ ਇਹ ਤਸਵੀਰਾਂ ਨੇ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਇਹ ਸਿੱਧੀਆਂ ਤਸਵੀਰਾਂ। ਤਾਂ ਤਸਵੀਰਾਂ ਸੰਗਤ।